ਜਿਹੜੀ ਬਹੁਤ ਵੱਡੀ ਅਪਡੇਟ ਆ ਗਈ ਹੈ ਸਾਹਮਣੇ Bikram Majithia ਨੂੰ ਲੈ ਕੇ, ਜੋ ਕਿ ਬਈ 40,000 ਪੰਨਿਆਂ ਦੀ ਚਾਰਜ ਸ਼ੀਟ, ਜਿਹਦੇ ਵਿੱਚ Bikram Majithia ਦੇ ਖਿਲਾਫ ਚਾਰ ਟਰੰਕਾਂ ਦੇ ਵਿੱਚ ਜਿਹੜੇ ਮਾਮਲੇ ਹੋਰ ਸਾਹਮਣੇ ਆ ਗਏ। ਇੱਥੇ ਹੁਣ ਆਪਾਂ ਕਵਾਂਗੇ ਵੀ ਜਿਹੜੇ ਇਹਨਾਂ ਦੇ ਵਕੀਲ ਆ, ਉਹ ਤਾਂ ਕਹਿ ਰਿਹਾ ਹਾਲੇ ਤੱਕ ਵੀ Bikram Majithia ਨਿਰਦੋਸ਼ ਆ, ਤੇ ਜਿਹੜੀ ਗਨੀਮ ਕੌਰ ਇਹਨਾਂ ਦੀ ਪਤਨੀ ਆ, ਉਹਨਾਂ ਦਾ ਵੀ ਕਹਿਣਾ ਇਹ ਆ ਵੀ Bikram Majithia ਨੂੰ ਝੂਠਾ ਫਸਾਇਆ ਜਾ ਰਿਹਾ। ਤੇ ਪਰ ਜਿਹੜੇ ਮਾਮਲੇ ਹੋਰ ਸਾਹਮਣੇ ਆ ਗਏ ਆ, ਤਾਂ ਇਹਦੇ ਬਾਰੇ ਤੁਹਾਡਾ ਕੀ ਕਹਿਣਾ? ਇਹ ਕਮੈਂਟਾਂ ਦੇ ਵਿੱਚ ਤੁਸੀਂ ਜੋ ਆਪਣੇ ਵਿਚਾਰ ਵੀ ਜ਼ਰੂਰ ਰੱਖੋ। ਤੇ ਪਰ ਹੁਣ ਇੱਕ ਆਪਾਂ ਤੁਹਾਨੂੰ ਬਹੁਤ ਵੱਡੀ ਖਬਰ ਸੁਣਾਉਣ ਜਾ ਰਹੇ ਹਾਂ, ਚੈਨਲ ਤੇ ਬਣੇ ਰਹੋ। ਜੋ ਇੱਕ ਖਬਰ ਆ ਗਈ ਹੈ ਸਾਹਮਣੇ ਇੱਕ ਚੈਨਲ ਵੱਲੋਂ, ਤਾਂ ਚੈਨਲ ਤੇ ਬਣੇ ਰਹੋ, ਫਿਰ ਆਪਾਂ ਅਗਲੇ ਵਿਚਾਰ ਕਰਾਂਗੇ ਸਾਂਝੇ। 2 ਕੁ ਮਿੰਟ ਦੀ ਖਬਰ ਸੁਣਾ ਦਈਏ, ਫਿਰ ਕਰਦੇ ਹਾਂ ਅਗਲੇ ਵਿਚਾਰ ਸਾਂਝੇ।
ਦੇਖੋ, ਆਲਰੇਡੀ ਜਿਹੜੀ ਹੈ ਕਿ ਅਰਾਊਂਡ ਮੋਰ ਦੈਨ ਜਿਹੜੇ ਨੇ 250 ਤੋਂ ਉੱਤੇ ਜਿਹੜੇ ਗਵਾਹ ਇਹਦੇ ਗਵਾਹੀਆਂ ਜਿਹੜੀਆਂ ਇਹਦੇ ਵਿੱਚ ਹੈਗੇ, ਵਿਟਨੈਸਸ ਰੱਖੇ ਗਏ ਨੇ, ਤੇ ਉਸ ਤੋਂ ਇਲਾਵਾ ਕਾਫੀ ਰਿਕਾਰਡ ਸਾਰਾ ਇਹਦੇ ਵਿੱਚ ਆਇਆ। ਤੇ ਅੱਗੇ ਵੀ ਉਮੀਦ ਹੈ, ਕਿਉਂਕਿ ਅੱਗੇ ਹਜੇ ਇਨਵੈਸਟੀਗੇਸ਼ਨ ਇਹਦੇ ਵਿੱਚ ਕੰਟੀਨਿਊਸਲੀ ਚੱਲਦੀ ਰਹੇਗੀ, ਕਿਉਂਕਿ ਜਿਵੇਂ ਲਾਸਟ ਮਿੰਟ ਤੁਸੀਂ ਦੇਖੋ ਕਿ ਕਈ ਡਾਕੂਮੈਂਟਸ ਵਗੈਰਾ ਲਾਸਟ ਮਿੰਟ ਆਏ ਨੇ, ਉਹਨਾਂ ਤੇ ਹਜੇ ਇਨਵੈਸਟੀਗੇਸ਼ਨ ਚੱਲ ਰਹੀ ਹੈ। ਬਟ ਇਹ ਸੀ ਕਿ ਕਾਫੀ ਡਿਟੇਲਡ ਜਿਹੜੀ ਇਨਵੈਸਟੀਗੇਸ਼ਨ ਹੈ, ਜਿਹੜਾ 60 ਦਿਨ ਦਾ ਸਮਾਂ ਹੁੰਦਾ ਹੈ, ਉਹਦੇ ਅੰਦਰ ਬੜੀ ਡਿਟੇਲਡ ਇਨਵੈਸਟੀਗੇਸ਼ਨ ਹੋਈ ਹੈ ਤੇ ਇੱਕ ਇੱਕ ਜਿਹੜਾ ਪੱਖ ਸੀ, ਜਿਹੜੇ ਟ੍ਰਾਂਜੈਕਸ਼ਨ ਸੀਗੀਆਂ, ਸਾਰਿਆਂ ਨੂੰ ਡੀਪਲੀ ਚੈੱਕ ਕੀਤਾ ਗਿਆ ਹੈ। ਉਹ ਤੋਂ ਬਾਅਦ ਜਿਹੜਾ ਇਹ ਚਲਾਨ ਪੇਸ਼ ਕੀਤਾ ਗਿਆ।
ਕਿੰਨੀ ਕੁ ਜਾਇਦਾਦ ਜਾਂ ਕਿੰਨਾ ਕੁ ਆਮਦਨ ਦਾ ਜਿਹੜਾ ਵੇਰਵਾ ਦਿੱਤਾ ਗਿਆ, ਕਿਉਂਕਿ 40,000 ਦੇ ਕਰੀਬ ਪੇਜ ਨੇ?
ਦੇਖੋ, ਇਹਦੇ ਵਿੱਚ 700 ਕਰੋੜ ਤੋਂ ਉੱਤੇ ਦਾ ਜਿਹੜਾ ਇਲਿਸਿਟ ਮਨੀ ਹੈ, ਜਿਹਦੇ ਵਿੱਚ ਅੱਗੇ ਡੀਏ ਵੀ ਜਿਹੜਾ ਹੈ ਉਹ 1200% ਤੋਂ ਉੱਤੇ ਹੈ, ਜਿਹੜਾ ਕਿ ਜਿਹੜੇ 10% ਤੱਕ ਪਰਮਿਟ ਹੁੰਦਾ ਹੈ ਕਿ ਡੀਏ ਜਿਹੜਾ ਫਾਰਮੂਲਾ ਲਗਾ ਕੇ 10% ਤੱਕ ਪਰਮਿਟ ਹੁੰਦਾ ਹੈ, ਤੇ ਉਹ 1200% ਤੋਂ ਉੱਤੇ ਦਾ ਹੈ। ਤੇ ਕਾਫੀ ਵੈਲਿਊ, ਕਾਫੀ ਨਵੀਂ ਟ੍ਰਾਂਜੈਕਸ਼ਨਸ ਆਈਆਂ, 30 ਦੇ ਕਰੀਬ ਤਾਂ ਇਮੂਵੇਬਲ ਪ੍ਰਾਪਰਟੀਆਂ ਹੈ। ਤੇ ਮਤਲਬ ਉਹ ਇੰਨਾ ਕੁ ਫਰਕ ਹੈ ਕਿ ਜਦੋਂ 2007 ਦੇ ਵਿੱਚ ਇਹਨਾਂ ਦੇ ਪਾਵਰ ਚ ਆਉਣ ਤੋਂ ਪਹਿਲਾਂ ਦੇ ਐਸੈਟਸ ਤੇ ਬਾਅਦ ਦੇ ਵਿੱਚ 1200% ਦਾ ਇੰਕਰੀਜ਼ ਹੈ। ਤੇ ਉਹ ਹਜੇ ਕਾਫੀ ਹੋਰ ਟ੍ਰਾਂਜੈਕਸ਼ਨਸ ਜਿਹੜੀਆਂ ਨੇ ਨਿਕਲ ਕੇ ਆਈਆਂ ਨੇ।
40,000 ਪੰਨਿਆਂ ਦੀ ਚਾਰਜ ਸ਼ੀਟ ਤੇ ਵਿਰੋਧੀਆਂ ਨੇ ਸਵਾਲ ਖੜੇ ਕੀਤੇ ਕਿ ਇੰਨੀ ਲੰਬੀ ਰਿਪੋਰਟ ਦਾ ਨਿਪਟਾਰਾ ਕਦੋਂ ਹੋਵੇਗਾ, ਤੇ ਉੱਥੇ ਅਕਾਲੀਆਂ ਦਾ ਕਹਿਣਾ ਹੈ ਕਿ ਬਦਲਾਖੋਰੀ ਨਹੀਂ, ਕਾਨੂੰਨ ਮੁਤਾਬਕ ਕਾਰਵਾਈ ਹੋਣੀ ਚਾਹੀਦੀ ਹੈ।
ਆਮ ਤੌਰ ਤੇ 3.5 ਸਾਲਾਂ 'ਚ ਕੇਸ ਮੁਕੰਮਲ ਹੋ ਜਾਂਦਾ ਹੈ, ਨਿਬੜ ਜਾਂਦਾ ਹੈ, ਸਜ਼ਾ ਹੋ ਜਾਂਦੀ ਹੈ। ਇਹ ਸਰਕਾਰ ਤੋਂ ਹੁਣ ਚਲਾਨ ਪੇਸ਼ ਹੋਇਆ। ਹੁਣ ਤੁਸੀਂ ਅਮਨ ਜੀ ਇਹ ਦੇਖੋ, ਇਸ ਤੋਂ ਬਾਅਦ ਚਾਰਜ ਫਰੇਮ ਹੋਊਗਾ, ਫਿਰ ਉਹ ਤੋਂ ਬਾਅਦ ਐਵੀਡੈਂਸ ਹੋਊਗਾ। 200 ਤੁਸੀਂ ਕਿਹਾ ਗਵਾਹ ਹੈ, ਇਹ ਕੇਸ ਨਿਬੜੂਗਾ ਕਦੋਂ ਜੀ? ਤੇ ਮੇਰੀ ਬੇਨਤੀ ਹੈ, ਇਹਨਾਂ ਵਾਲੀ ਤਾਂ ਜ਼ਮਾਨਤ ਉਹਨਾਂ ਨੇ ਆਲਰੇਡੀ ਲੈ ਲਈ ਮਜੀਠੀਆ ਸਾਹਿਬ ਨੇ। ਆਪਾਂ ਇੱਕ ਚੀਜ਼ ਦੇਖੀਏ, ਸਾਡੇ ਵੇਲੇ ਪਰਚਾ ਹੋਇਆ, ਹੁਣ ਪਹਿਲਾਂ ਤਾਂ ਰਾਘਵ ਚੱਢਾ ਸਾਹਿਬ ਨੇ ਕਮਜ਼ੋਰ ਪਰਚਾ ਦੱਸਿਆ, ਫਿਰ ਉਹ ਤੋਂ ਬਾਅਦ ਇਹਨਾਂ ਵੇਲੇ ਜ਼ਮਾਨਤ ਹੋਈ, ਸਾਡੇ ਵੇਲੇ ਨਹੀਂ ਅਸੀਂ ਹੋਣ ਦਿੱਤੀ। ਇਹ ਆਮ ਆਦਮੀ ਪਾਰਟੀ ਦੀ ਕਮਜ਼ੋਰ ਸਰਕਾਰ, ਇਨਕੰਪੀਟੈਂਟ ਸਰਕਾਰ ਵੇਲੇ ਜ਼ਮਾਨਤ ਤੇ ਮਜੀਠੀਆ ਸਾਹਿਬ ਬਾਹਰ ਆਏ।
ਬਾਅਦ ਹੁਣ ਜਾ ਕੇ ਚਲਾਨ ਪੇਸ਼ ਕਰਨਾ, 200 ਗਵਾਹ ਰੱਖਣਾ, 40,000 ਪੰਨਾ ਰੱਖਣਾ, ਹੋਰ ਚੀਜ਼ਾਂ, ਜਨਾਬ ਇਹ ਨਿਬੇੜੋਗੇ ਤੁਸੀਂ ਕਦੋਂ?
1.5 ਸਾਲ ਬਾਕੀ ਬਚਿਆ ਤੇ ਇਸ ਸਮੇਂ ਦਰਮਿਆਨ ਇਹਨਾਂ ਨੇ ਬੜੇ ਵੱਡੇ ਵਾਅਦੇ ਕੀਤੇ ਕਿ ਜਿਹੜੇ ਡਰੱਗ ਦੇ ਵਪਾਰੀ ਨੇ, ਜਿਹੜੇ ਡਰੱਗ ਡੀਲਰ ਨੇ, ਡਰੱਗ ਪੈਡਲਰ ਨੇ, ਉਹਨਾਂ ਨੂੰ ਅਸੀਂ ਗ੍ਰਿਫਤਾਰ ਕਰਾਂਗੇ, ਉਹਨਾਂ ਨੂੰ ਅਦਾਲਤਾਂ ਦੇ ਵਿੱਚ ਸਜ਼ਾਵਾਂ ਦਿਵਾਵਾਂਗੇ। ਪਰ ਅਜੇ ਤੱਕ ਕੋਈ ਇੱਕ ਵੀ ਕੇਸ ਇਸ ਤਰ੍ਹਾਂ ਦਾ ਸਾਹਮਣੇ ਨਹੀਂ ਆਇਆ ਜਿਹਦੇ ਵਿੱਚ ਕਿਸੇ ਡਰੱਗ ਸਮਗਲਰ ਨੂੰ ਵੱਡੇ ਪੱਧਰ ਦੇ ਉੱਤੇ ਜਿਹਦਾ ਨਾਮ ਹੋਵੇ ਤੇ ਉਹਨੂੰ ਕੋਈ ਸਜ਼ਾ ਮਿਲੀ ਹੋਵੇ। ਜਿੱਥੋਂ ਤੱਕ ਮਜੀਠੀਆ ਦਾ ਸਬੰਧ ਹੈ, ਮਜੀਠੀਆ ਦੇ ਸੰਬੰਧ ਵਿੱਚ ਮੈਂ ਕਹਿਣਾ ਚਾਹਾਂ ਕਿ ਕਾਨੂੰਨ ਮੁਤਾਬਕ ਜਿਹੜੀ ਕਾਰਵਾਈ ਹੈ, ਬਦਲਾ ਲਊ ਭਾਵਨਾ ਵਾਲੀ ਨਹੀਂ ਹੋਣੀ ਚਾਹੀਦੀ ਔਰ ਜਿਹੜਾ ਸੱਚਾਈ ਹੈ ਉਹ ਦੁਨੀਆ ਦੇ ਸਾਹਮਣੇ ਆਉਣੀ ਚਾਹੀਦੀ।
40,000 ਪੰਨਿਆਂ ਦੀ ਜਿਹੜੀ ਚਾਰਜ ਸ਼ੀਟ ਹੈ, ਇਹ ਮਜੀਠੀਆ ਸਾਹਿਬ ਦੀ ਜਿਹੜੀ ਬਣਾਈ ਹੋਈ ਜਾਇਦਾਦ ਹੈ, ਇਹ ਉਹਦਾ ਵੇਰਵਾ ਹੈ। ਹੁਣ ਤੁਸੀਂ ਦੇਖੋ ਕਿ 40,000 ਪੰਨਿਆਂ ਦੇ ਵਿੱਚ ਜਿਹੜਾ ਵਿਜੀਲੈਂਸ ਨੇ ਲਿਖ ਕੇ ਭੇਜਿਆ ਹੈ, ਉਹ ਹੁਣ ਕੋਈ ਅਲੀ ਬਾਬਾ 40 ਚੋਰ ਦੀਆਂ ਕਹਾਣੀਆਂ ਤਾਂ ਅਸੀਂ ਲਿਖੀਆਂ ਨਹੀਂ ਇਹਨਾਂ ਦੇ ਵਿੱਚ।
ਹਾਂਜੀ, ਹੁਣ ਜਿਹੜਾ ਕਿ Bikram Majithia ਫਿਰ ਤੋਂ ਕਸੂਤਾ ਫਸ ਗਿਆ, ਕਿਉਂਕਿ 40,000 ਪੰਨਿਆਂ ਦਾ ਜਿਹੜੀ ਚਾਰਜ ਸ਼ੀਟ ਆ ਇਹ ਪੇਸ਼ ਕਰ ਦਿੱਤੀ ਗਈ ਆ। ਚਾਰ ਟਰੰਕਾਂ ਦੇ ਵਿੱਚ ਇਹਦੇ ਖਿਲਾਫ ਜਿੰਨੇ ਵੀ ਸਬੂਤ ਆ, ਜਿੰਨੇ ਮਾਮਲੇ ਵਿਜੀਲੈਂਸ ਨੇ ਆਪਣੇ ਵੱਲੋਂ ਲਿਖ ਕੇ ਭੇਜਿਆ, ਜਿਹਦੇ ਵਿੱਚ 200 ਗਵਾਹ ਦੱਸਿਆ ਜਾਂਦਾ ਤੇ ਹੋਰ ਵੀ ਕਈ ਪੁਰਾਣੇ ਮਾਮਲੇ ਜਿੰਨੇ ਵੀ ਇਹਦੇ ਉੱਤੇ ਕੇਸ ਦਰਜ ਆ, ਸਾਰਾ ਮਾਮਲਾ ਫਿਰ ਤੋਂ ਸਾਹਮਣੇ ਆ ਗਿਆ। ਹੁਣ ਲੰਬੇ ਸਮੇਂ ਲਈ Bikram Majithia ਜੇਲ੍ਹ ਦੇ ਵਿੱਚ ਰਹੂਗਾ। ਤੇ ਇੱਥੇ ਹੁਣ ਆਪਾਂ ਕਹਾਂਗੇ ਜੋ ਗਨੀਵ ਕੌਰ ਆ ਤੇ ਜੋ ਇਹਨਾਂ ਦੇ ਵਕੀਲ ਆ ਤੇ ਜੋ ਸੁਖਬੀਰ ਬਾਦਲ ਆ, ਇਹਨਾਂ ਦਾ ਹਾਲੇ ਤੱਕ ਵੀ ਇਹ ਕਹਿਣਾ ਵੀ Bikram Majithia ਨੂੰ ਫਸਾਇਆ ਜਾ ਰਿਹਾ। ਤੇ ਕਿਉਂਕਿ ਹੁਣ ਵਿਜੀਲੈਂਸ ਝੂਠ ਨਹੀਂ ਬੋਲਦੀ, ਜਿਹੜੇ ਇਹ ਚਾਰ ਟਰੰਕ ਆ ਜਿਨ੍ਹਾਂ ਦੇ ਵਿੱਚ ਕਈ ਮਾਮਲੇ ਦਰਜ ਆ ਇਹਨਾਂ ਦੇ ਖਿਲਾਫ, ਇਹ ਸਾਰੇ ਸਬੂਤ ਹੁਣ ਲੋਕਾਂ ਦੇ ਸਾਹਮਣੇ ਪੇਸ਼, ਕੋਰਟ ਦੇ ਸਾਹਮਣੇ ਪੇਸ਼ ਕਰ ਦਿੱਤੇ ਗਏ ਆ। ਤੇ ਇਹਦੇ ਵਿੱਚ ਬਈ ਹੁਣ ਅੱਗੇ ਕੀ ਕਾਰਵਾਈ ਹੋਊਗੀ, ਇਹ ਖਬਰ ਵੀ ਸਾਂਝੀ ਕਰਾਂਗੇ। ਜਿਹੜੀ ਹੁਣ ਤੱਕ ਦੀ ਸੀ ਬਹੁਤ ਵੱਡੀ ਅਪਡੇਟ, ਜੋ ਕਿ ਬਈ ਸੀਐਮ ਭਗਵੰਤ ਮਾਨ ਦਾ ਇੱਕ ਐਕਸ਼ਨ ਹੋ ਜਾਂਦਾ Bikram Majithia ਤੇ। ਪਹਿਲਾਂ 7 ਦਿਨ ਦਾ ਰਿਮਾਂਡ ਮਿਲਦਾ, ਬਾਅਦ ਦੇ ਵਿੱਚ 4 ਦਿਨਾਂ ਦਾ, ਫਿਰ ਇਹਨੂੰ 14 ਦਿਨਾਂ ਵਾਸਤੇ ਨਿਆਂਇਕ ਹਿਰਾਸਤ ਭੇਜਿਆ ਜਾਂਦਾ ਨਾਭਾ ਜੇਲ੍ਹ ਦੇ ਵਿੱਚ। ਤੇ ਪਰ ਉਦੋਂ ਬਾਅਦ ਦੇ ਮਾਮਲੇ ਫਿਰ ਸਾਹਮਣੇ ਆਉਂਦੇ ਆ। ਤੇ ਬਈ ਹੁਣ ਇਹਦੇ ਵਕੀਲ ਦਾ ਤਾਂ ਹਲੇ ਤੱਕ ਵੀ ਇਹ ਕਹਿਣਾ Bikram Majithia ਨਿਰਦੋਸ਼ ਆ, ਇਹ ਸਰਕਾਰ ਫਸਾ ਰਹੀ ਆ। ਤੇ ਪਰ ਜਿਹੜੇ ਇਹ ਟਰੰਕ ਇਹ ਝੂਠ ਨਹੀਂ ਬੋਲਦੇ। ਇਹ ਤੁਹਾਡਾ ਕੀ ਕਹਿਣਾ? ਤੁਸੀਂ ਵੀ ਕਮੈਂਟਾਂ ਦੇ ਵਿੱਚ ਆਪਣੇ ਵਿਚਾਰ ਜ਼ਰੂਰ ਰੱਖੋ। ਹੁਣ ਤੱਕ ਦੀ ਅਪਡੇਟ ਆ ਜੋ ਇਹ ਤੁਹਾਡੇ ਨਾਲ ਸਾਂਝੀ ਜ਼ਰੂਰ ਕਰਨੀ ਸੀ। ਪੰਜਾਬ ਦੇ ਪ੍ਰਤੀ ਆਪਣਾ ਚੈਨਲ ਆ, ਪੰਜਾਬ ਦੇ ਪ੍ਰਤੀ ਗੱਲਬਾਤ ਕਰਦੇ ਰਹਿੰਦੇ ਹਾਂ। ਜਿੱਥੋਂ ਤੱਕ ਵੀਡੀਓ ਜਾਂਦੀ ਸ਼ੇਅਰ ਕਰਿਆ ਕਰੋ ਜੀ, ਚੈਨਲ ਨੂੰ ਸਬਸਕ੍ਰਾਈਬ ਕਰ ਦਿਆ ਕਰੋ ਤਾਂ ਕਿ ਆਪਣਾ ਨੋਟੀਫਿਕੇਸ਼ਨ ਪਹੁੰਚਦਾ ਰਹੇ। ਮਿਲਦੇ ਹਾਂ ਕੱਲ੍ਹ ਨੂੰ ਨਵੇਂ ਟੌਪਿਕ ਤੇ। ਧੰਨਵਾਦ।